ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਹਲਕੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਰਨਾਥਲ ਕਲਾਂ, ਸਰਕਾਰੀ ਪ੍ਰਾਇਮਰੀ ਸਕੂਲ ਚਰਨਾਥਲ ਕਲਾਂ, ਸਰਕਾਰੀ ਹਾਈ ਸਕੂਲ ਚਰਨਾਥਲ ਖੁਰਦ ਤੇ ਸਰਕਾਰੀ ਹਾਈ ਸਕੂਲ ਸੁਹਾਗਹੇੜੀ ਵਿਖੇ ਤਕਰੀਬਨ ਸੰਤਾਲੀ ਲੱਖ ਦੀ ਲਾਗਤ ਨਾਲ ਹੋਏ ਵੱਖ-ਵੱਖ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ।
ਫਤਿਹਗੜ੍ਹ ਸਾਹਿਬ ਦੇ ਤਿੰਨ ਪਿੰਡਾਂ 'ਚ ਚਨਾਥਲ ਕਲਾਂ, ਚਨਾਥਲ ਖੁਰਦ ਤੇ ਸੁਹਾਗਹੇੜੀ, ਇਹਦੇ ਪਿੰਡਾਂ ਵਿੱਚ ਗਏ। ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਆਪਣੇ ਟੀਚਰ ਸਾਹਿਬਾਨਾਂ ਨੂੰ ਮਿਲੇ ਹਾਂ, ਸਾਡੀ ਪੰਚਾਇਤ ਨੂੰ ਮਿਲੇ ਹਾਂ ਔਰ ਬੱਚਿਆਂ ਦੇ ਪੇਰੈਂਟਸ ਨੂੰ ਮਿਲੇ ਹਾਂ, ਸਟੂਡੈਂਟਸ ਨੂੰ ਮਿਲੇ ਹਾਂ। ਔਰ ਬੜੀ ਖੁਸ਼ੀ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਤੁਸੀਂ ਦੇਖੋਗੇ ਕਿ ਚਨਾਥਲ ਕਲਾਂ ਪਿੰਡ ਜਿਹੜਾ ਹੈਗਾ ਤੇਤੀ ਚੌਂਤੀ ਲੱਖ ਰੁਪਏ ਉੱਥੇ ਆਇਆ ਸੀ ਤੇ ਚਨਾਥਲ ਖੁਰਦ ਚੌਦਾਂ ਲੱਖ ਰੁਪਏ ਦੇ ਕਰੀਬ ਉੱਥੇ ਆਇਆ ਤੇ ਇੱਥੇ ਸੁਹਾਗਹੇੜੀ ਵੀ ਇੰਨੀ ਪੈਸਾ ਆਇਆ ਔਰ ਜਿਹਦੇ ਨਾਲ ਬਾਉਂਡਰੀ ਵਾਲ ਹੋਈ ਹੈ। ਬਹੁਤ ਬੜੀ ਜਿਹੜੀ ਡਿਮਾਂਡ ਸੀ ਸਾਡੇ ਪਿੰਡ ਦੀ ਵੀ ਔਰ ਸਕੂਲ ਦੀ ਵੀ। ਔਰ ਇੱਥੇ ਆ ਕੇ ਖੁਸ਼ੀ ਸਾਨੂੰ ਹੋਰ ਹੋਈ ਹੈ ਕਿ ਸਾਡਾ ਜਿਹੜਾ ਹਰ ਇੱਕ ਅ, ਸਕੂਲ ਹੈ ਜਿਹੜਾ ਉਹ ਬੁਲੰਦੀਆਂ ਤੇ ਹੈ। ਆਹ ਸਕੂਲ 'ਚ ਅਸੀਂ ਦੇਖਿਆ ਕਿ ਬੱਚੇ ਇੰਡੀਆ ਲੈਵਲ ਤੇ ਕੰਪੀਟੀਸ਼ਨ ਤੇ ਆਏ ਨੇ ਔਰ ਬਹੁਤ ਵਧੀਆ ਵਾਤਾਵਰਨ ਹੈ, ਬੜੀਆਂ ਵਧੀਆ ਪੋਜੀਸ਼ਨਾਂ ਆ ਰਹੀਆਂ ਨੇ ਔਰ ਸਾਡਾ ਸਟਾਫ ਤੇ ਸਾਨੂੰ ਮਾਣ ਹੈ। ਜਿਹੜੇ ਲੋਕ ਕਹਿੰਦੇ ਹੁੰਦੇ ਸੀ ਕਿ ਅ, ਸਰਕਾਰੀ ਸਕੂਲਾਂ ਦੇ ਵਿੱਚ ਸਿਰਫ ਗਰੀਬ ਦੇ ਬੱਚੇ ਪੜ੍ਹਦੇ ਆ, ਅੱਜ ਉਹ ਜਿਹੜਾ ਕਨਸੈਪਟ ਬਦਲ ਚੁੱਕਿਆ। ਅੱਜ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਆ ਰਹੇ ਨੇ। ਆ ਬੇਟੀ ਦਾ ਜਿਹਦਾ ਨਾਂ ਲਿਆ ਗਿਆ, ਪ੍ਰਾਈਵੇਟ ਸਕੂਲ ਤੋਂ ਆਈ ਹੈ ਤੇ ਹਰ ਇੱਕ ਫੀਲਡ 'ਚ ਉਹਨੇ ਅ, ਮੋਹਰੀ ਹੋ ਕੇ ਇਨਾਮ ਪ੍ਰਾਪਤ ਕੀਤੇ ਨੇ। ਸੋ ਜਿਹੜਾ ਸਾਡੇ ਸਿੱਖਿਆ ਕ੍ਰਾਂਤੀ ਹੈ, ਉਹਦੇ ਤਹਿਤ ਅਸੀਂ ਦੇਖ ਰਹੇ ਹਾਂ ਕਿ ਪਿੰਡਾਂ 'ਚ ਜਦ ਲੋਕਾਂ ਨੂੰ ਮਿਲਦੇ ਹਾਂ ਤਾਂ ਬਹੁਤ ਲੋਕਾਂ 'ਚ ਵੀ ਹੌਸਲਾ ਹੁੰਦਾ ਹੈ, ਟੀਚਰ ਸਾਹਿਬਾਨਾਂ 'ਚ ਵੀ ਹੌਸਲਾ, ਬੱਚਿਆਂ 'ਚ ਵੀ, ਸਾਡੇ 'ਚ ਵੀ ਹੌਸਲਾ ਹੁੰਦਾ ਹੈ। ਔਰ ਮੈਂ ਇਸ ਪਿੰਡ ਨੂੰ ਹੋਰ ਵਧਾਈ ਦੇਣਾ ਚਾਹੁੰਦਾ, ਸਰਪੰਚ ਸਾਹਿਬ ਨੂੰ ਔਰ ਸਮੁੱਚੀ ਪੰਚਾਇਤ ਨੂੰ, ਕਿ ਇਸ ਪਿੰਡ ਦੇ ਵਿੱਚ ਇੱਕ ਵੀ ਕੋਈ ਬੱਚਾ, ਕੋਈ ਸਟੂਡੈਂਟ, ਕੋਈ ਪਿੰਡ ਦਾ ਵਿਅਕ- ਨੌਜਵਾਨ ਚਿੱਟਾ ਨਹੀਂ ਲਾਉਂਦਾ। ਇਸ ਲਈ ਇਹਨਾਂ ਨੂੰ, ਸਰਪੰਚ ਸਾਹਿਬ ਨੂੰ, ਸਮੁੱਚੇ ਨਗਰ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਇਸ ਤਰ੍ਹਾਂ ਦੇ ਪਿੰਡ ਜਾਂ ਅਸੀਂ ਜਾਂਦੇ ਹਾਂ ਜਿੱਥੇ ਪਤਾ ਲੱਗਦਾ ਕਿ ਕੋਈ ਚਿੱਟਾ ਨਹੀਂ ਲਾਉਂਦਾ, ਤਾਂ ਸਾਡਾ ਮਾਣ ਵੱਧਦਾ, ਸਾਨੂੰ ਵੀ ਲੱਗਦਾ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੁਣ ਜ਼ਰੂਰ ਬਣੂ।
प्रॉपर्टी बेचने और खरीदने के लिए संपर्क करें फेयर डील प्रॉपर्टीज।